ਇਹਨਾਂ ਦੀ ਡੂੰਘਾਈ ਵਾਸਤੇ ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਇਹਦੀ ਸਫਾਈ ਕਰਨ। ਇਹਨਾਂ ਲੋਕਾਂ ਦੀ ਆਪਣੀਆਂ ਜ਼ਮੀਨਾਂ ਆ, ਵੀ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਉੱਚੀਆਂ ਕਰਨ ਵਾਸਤੇ ਪਰਮਿਸ਼ਨ ਦੇ ਦਿਓ, ਵੀ ਅਸੀਂ ਪੈਸੇ ਨਹੀਂ ਮੰਗਦੇ। ਇਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ, ਇਹ ਆਪਦੀਆਂ ਉੱਥੇ ਡਰਾਇੰਗਾਂ ਬਣਾ ਬਣਾ ਕੇ ਸਾਡਾ ਬੇੜਾ ਗਰਕ ਕਰੀ ਤੁਰੇ ਆਉਂਦੇ ਆ। ਯਾਰ ਮੈਂ ਕਹਿਣ ਡਿਆ ਫਿਰ ਅਸੀਂ ਪਿੱਟਣ ਡਏ, ਹੋਰ ਕੀ ਕਰਨ ਡਏ ਆ? ਕੋਈ ਆਪਦੀ ਸਰਕਾਰ ਦੇ ਖਿਲਾਫ ਬੋਲਦਾ ਹੁੰਦਾ? ਫਿਰ ਉੱਤੇ ਸਾਨੂੰ ਪ੍ਰੈਸ਼ਰ ਪਾਉਂਦੇ ਵੀ ਇਹਨਾਂ ਨੂੰ ਡਿਲੀਟ ਕਰਾਓ। ਮੈਂ ਹੀ ਨਹੀਂ ਕਰਾਉਂਦੇ, ਸਾਨੂੰ ਕੱਢ ਦਿਓ, ਅਸੀਂ ਤੇ ਇੰਨੇ ਕੁ ਤੰਗ ਹੋਏ ਪਏ ਆ। 1.5 ਸਾਲ ਰਹਿ ਗਿਆ, ਮੈਂ ਕਿਹੜੇ ਮੂੰਹ ਨਾਲ ਇਹਨਾਂ 'ਚ ਵੜ ਜਾਊਂਗਾ? ਜੇ ਇਹਨਾਂ ਲੋਕਾਂ ਦੀ ਅਸੀਂ ਸਾਰ ਨਾ ਲਵਾਂਗੇ, ਇਹ ਮੇਰਾ ਗਲ ਘੁੱਟ ਦੇਣਗੇ ਵੀ ਤੂੰ ਦੱਸ।
ਲੌਬੀ ਹੈਵੀ ਹੋ ਰਹੀ ਹੈ ਲੱਗਦਾ ਸਰਕਾਰ
ਦੇ। ਲੌਬੀ ਹੈ ਹੀ ਹੈਵੀ ਆ, ਠੀਕ ਹੈ ਕਿ ਨਹੀਂ? ਇੱਥੇ ਵੋਟਾਂ ਮੰਗਣ ਸਾਨੂੰ MLA ਨੂੰ ਆਉਣਾ ਪੈਣਾ। ਸਾਡੀ ਲੋਕਾਂ ਨੇ ਗਿੱਚੀ ਫੜ ਲਈ, ਤੂੰ ਕੀ ਕੀਤਾ ਤੂੰ ਓਏ? ਤੂੰ ਆਨਾ ਵੀ ਬਾਹਰਲੇ ਭਜਾਓ, ਹਲਕਾ ਬਚਾਓ, ਤੂੰ ਕੀ ਕਰ ਲਿਆ?
ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਸਾਡੇ ਨਾਲ ਮੌਜੂਦ ਨੇ। ਪਠਾਨਮਾਜਰਾ ਸਾਹਿਬ, ਕਿਵੇਂ ਵੇਖੀਏ ਜੀ, ਹਾਲਾਤ ਕੀ ਨੇ ਇਸ ਵਕਤ ਹਲਕੇ ਦੇ ਵਿੱਚ?
ਅਜੇ ਤੇ ਅੰਡਰ ਕੰਟਰੋਲ ਆ, ਪਰ ਜਿਵੇਂ ਕੱਲ ਬਹੁਤ ਪਾਣੀ ਚੜਿਆ ਸੀ, ਅੱਜ ਥੋੜਾ ਜਿਹਾ ਇੱਥੇ 6 ਇੰਚ ਘਟਿਆ ਆ ਤੇ ਪਿੱਛੋਂ ਜਿਵੇਂ ਮਾੜੂ ਤੋਂ ਸਾਡੇ ਸ਼ੁਰੂ ਹੁੰਦਾ ਆ, ਉੱਥੋਂ 2.5 ਫੁੱਟ ਘਟ ਗਿਆ ਪਾਣੀ ਉਹਦਾ। ਇਹ ਸ਼ਾਇਦ ਸ਼ਾਮ ਤੱਕ ਹੋਰ ਘਟੂਗਾ, ਪਰ ਜੋ ਸੰਕੇਤ ਹੈ ਪਿੱਛੇ 24 ਘੰਟਿਆਂ ਬਾਅਦ ਫੇਰ ਬਰਸਾਤ ਉੱਪਰ ਬਹੁਤ ਪੈ ਗਈ ਆ, ਵੀ ਫੇਰ ਥੋੜਾ ਥੋੜਾ ਕਰਕੇ ਇਹਨੂੰ ਛੱਡਣਗੇ। ਜੇ ਤੇ ਇੰਨਾ ਕੁ ਰਵੇ, ਇੰਨਾ ਕੁ ਤੇ ਕੋਈ ਜ਼ਿਆਦਾ ਮਾਰ ਨਹੀਂ। ਡੇਰੇ ਵਾਲਿਆਂ 'ਚ ਪ੍ਰੋਬਲਮ ਹੈਗੀ, ਜਿੱਥੇ ਡੰਗਰ ਤੇ ਪਰਿਵਾਰ ਵਸੇ ਉਹਨਾਂ ਨੂੰ ਤਾਂ ਪ੍ਰੋਬਲਮ ਹੈਗੀ ਆ। ਅਜੇ ਪਿੰਡਾਂ ਵਾਲਿਆਂ ਦਾ ਬਚਾਅ ਆ। ਆ ਜਿਹੜੇ ਜਿਸ ਤਰ੍ਹਾਂ ਹੁਣ ਸਾਡੇ ਅਸਲ ਮਾਰ ਜਿਹੜੀ ਕਰਦੀ ਨਾ, ਜਿਵੇਂ ਆ ਘੱਗਰ ਆ, ਇਹ ਤਾਂ ਤਕਰੀਬਨ ਸਾਡੇ ਜਿਹੜੇ ਹਲਕੇ ਦੇ ਪਿੰਡ ਆ, ਜਿਸ ਤਰ੍ਹਾਂ ਸ਼ੁਰੂ ਤੋਂ ਲੈ ਕੇ 20-25 ਪਿੰਡਾਂ ਨੂੰ ਮਾਰ ਕਰਦਾ, ਬਾਹਰ ਨਿਕਲਦਾ। ਪਰ ਜੇ ਇਹਨਾਂ ਦੀ ਡੂੰਘਾਈ ਵਾਸਤੇ ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਇਹਦੀ ਸਫਾਈ ਕਰਨ। ਇਹਨਾਂ ਲੋਕਾਂ ਦੀ ਆਪਣੀਆਂ ਜ਼ਮੀਨਾਂ ਆ, ਵੀ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਉੱਚੀਆਂ ਕਰਨ ਵਾਸਤੇ ਪਰਮਿਸ਼ਨ ਦੇ ਦਿਓ, ਵੀ ਅਸੀਂ ਪੈਸੇ ਨਹੀਂ ਮੰਗਦੇ। ਇਹ ਲੋਕ ਸਾਡੇ ਕੋਲ ਜੋ ਆਉਂਦੇ, ਕਿਉਂ ਅਸੀਂ ਇੱਕ ਬੰਦੇ ਨੇ ਬਾਹਰੋਂ ਆਉਣਾ, ਇੱਕ ਮੇਰਾ ਇੱਥੇ ਨਾਲ ਪਿੰਡ ਆ, ਮੇਰੀ ਪੈਲੀ ਨੂੰ ਵੀ ਮਾਰ ਪੈਂਦੀ ਇਸ ਪੈਲੀ, ਇਸ ਪਾਣੀ ਦੀ। ਵੀ ਸਾਨੂੰ ਇਸ ਚੀਜ਼ ਦੀ, ਅਸੀਂ ਤਾਂ ਇੱਥੇ ਜੰਮੇ ਪਲੇ ਆ, 50 ਸਾਲਾਂ ਦੇ ਹੋ ਗਏ ਆ, ਵੀ ਕਿਹੜੀ ਚੀਜ਼ ਦੀ ਮਾਰ ਆ। ਆ ਜਿਹੜੇ IAS ਅਫਸਰ ਆ ਸਾਡੇ, ਇਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ, ਇਹ ਆਪਦੀਆਂ ਉੱਥੇ ਡਰਾਇੰਗਾਂ ਬਣਾ ਬਣਾ ਕੇ ਸਾਡਾ ਬੇੜਾ ਗਰਕ ਕਰੀ ਤੁਰੇ ਆਉਂਦੇ ਆ। ਜਿਹੜਾ ਮੈਂ ਕੱਲ ਵੀ ਇਹੋ ਗੱਲ ਕੀਤੀ ਸੀ ਵੀ ਕ੍ਰਿਸ਼ਨ ਕੁਮਾਰ ਤੋਂ ਬਚਾ ਲਓ ਤੇ ਪੰਜਾਬ ਬਚ ਸਕਦਾ। ਜਿਹੜਾ 3.5 ਲੱਖ ਕਿਊਸਕ ਪਾਣੀ ਉੱਥੇ ਜਮ੍ਹਾਂ ਹੋ ਸਕਦਾ ਹੈ, ਉਦੋਂ ਲੋਕਾਂ ਨੇ ਆਖਿਆ ਵੀ ਜਦੋਂ ਪਾਣੀ ਵਧਣਾ ਸ਼ੁਰੂ ਹੋ ਗਿਆ ਵੀ ਇਹਨੂੰ ਘਟਾ ਦਿਓ, ਇਹਦਾ ਤਾਰ ਖੋਲ੍ਹ ਦਈਏ ਆਪਾਂ, ਰਾਜਸਥਾਨ ਨੂੰ ਜਾਂਦੀਆਂ ਨਹਿਰਾਂ। ਇਸ ਸੜਕ ਦਾ ਮੈਨੂੰ ਸਾਲ ਹੋ ਗਿਆ ਰੌਲਾ ਪਾਉਂਦੇ ਨੂੰ, 2 ਸਾਲ, ਵੀ ਪਾਣੀ ਦੀ ਜਦੋਂ ਦੇ 23 ਦਾ ਆ, ਸਾਡੇ ਘਰ ਦੀ ਸੜਕ ਤੇ ਬਣਾ ਦਿਓ, ਉਹ ਵੀ ਕਿਸੇ ਨੇ ਨਹੀਂ ਸੁਣੀ।
ਵਿਧਾਇਕ ਦੀ ਸੁਣਵਾਈ ਨਹੀਂ ਹੋ ਰਹੀ।
ਯਾਰ ਮੈਂ ਕਹਿਣ ਡਿਆ ਫਿਰ ਅਸੀਂ ਪਿੱਟਣ ਡਏ, ਹੋਰ ਕੀ ਕਰਨ ਡਏ ਆ? ਕੋਈ ਆਪਦੀ ਸਰਕਾਰ ਦੇ ਖਿਲਾਫ ਬੋਲਦਾ ਹੁੰਦਾ? ਫਿਰ ਉੱਤੇ ਸਾਨੂੰ ਪ੍ਰੈਸ਼ਰ ਪਾਉਂਦੇ ਵੀ ਇਹਨਾਂ ਨੂੰ ਡਿਲੀਟ ਕਰਾਓ। ਮੈਂ ਹੀ ਨਹੀਂ ਕਰਾਉਂਦੇ, ਸਾਨੂੰ ਕੱਢ ਦਿਓ, ਅਸੀਂ ਤੇ ਇੰਨੇ ਕੁ ਤੰਗ ਹੋਏ ਪਏ ਆ। ਅਸੀਂ ਲੋਕਾਂ ਦੇ ਵਿੱਚ ਰਹਿਣਾ, ਨਾ ਤੋਂ ਛਿੱਤਰ ਨਹੀਂ ਨਾ ਖਾਣੇ। ਮੈਂ 1.5 ਸਾਲ ਰਹਿ ਗਿਆ, ਮੈਂ ਕਿਹੜੇ ਮੂੰਹ ਨਾਲ ਇਹਨਾਂ 'ਚ ਵੜ ਜਾਊਂਗਾ? ਜੇ ਇਹਨਾਂ ਲੋਕਾਂ ਦੀ ਅਸੀਂ ਸਾਰ ਨਾ ਲਵਾਂਗੇ, ਇਹ ਮੇਰਾ ਗਲ ਘੁੱਟ ਦੇਣਗੇ ਵੀ ਤੂੰ ਦੱਸ।
ਲੌਬੀ ਹੈਵੀ ਹੋ ਰਹੀ ਹੈ ਲੱਗਦਾ ਸਰਕਾਰ
ਦੇ। ਲੌਬੀ ਹੈ ਹੀ ਹੈਵੀ ਆ, ਜੇ ਕ੍ਰਿਸ਼ਨ ਕੁਮਾਰ ਨਹੀਂ ਸੂਤਰ ਆਉਂਦਾ, ਜਿਹੜੇ ਮਹਿਕਮੇ 'ਚੋਂ ਗਿਆ ਉਹਨੇ ਉਹਦਾ ਬੇੜਾ ਗਰਕ ਕੀਤਾ। ਹੁਣ ਇੱਥੇ ਆ ਜੇ ਰੇਤਾ ਚੁੱਕਣ ਦਿੰਦਾ ਲੋਕਾਂ ਨੂੰ ਉਹਨਾਂ ਦਰਿਆਵਾਂ 'ਚੋਂ, ਅੱਜ ਉਹ ਬਾਹਰ ਨਾ ਪਾਣੀ ਨਿਕਲਦਾ। ਜੇ ਇਹਨਾਂ ਚੋਂ ਮਿੱਟੀ ਚੁੱਕ ਕੇ ਲੋਕ ਪਹਿਲਾਂ ਵੀ ਤਾਂ ਪਾਉਂਦੇ ਰਹੇ ਸੀ, ਜਦੋਂ ਅਸੀਂ ਖੇਤੀਆਂ ਕਰਦੇ ਰਹੇ 20-25 ਸਾਲ ਪਹਿਲਾਂ, ਕੋਈ ਇਹ ਮਨਜ਼ੂਰੀਆਂ ਦੀ ਲੋੜ ਹੀ ਨਹੀਂ ਹੁੰਦੀ, ਸਾਰੇ ਪੁੱਟ ਪੁੱਟ ਆਪਣੀਆਂ ਪੈਲੀਆਂ 'ਚ ਪਾਉਂਦੇ ਰਹੇ ਆ। ਲੋਕਾਂ ਨੇ ਕੰਢਿਆਂ ਦੇ ਉੱਤੇ ਜ਼ਮੀਨਾਂ ਲਈਆਂ। ਮੇਰੀ ਅੱਜ ਵੀ ਜ਼ਮੀਨ 2 ਕਿੱਲੇ ਉੱਥੇ, 2 ਕਿੱਲੇ ਹੀ ਜ਼ਮੀਨ ਲੈ ਕੇ ਕੰਢਿਆਂ ਤੇ ਰੱਖੀ ਸੀ, ਇਹ ਆਉਂਦਾ ਸੀ ਭਰ ਦਿੰਦਾ ਇੱਧਰ ਆ, ਅਸੀਂ ਉੱਥੋਂ ਮਿੱਟੀਆਂ ਚੁੱਕ ਕੇ ਆਪਦੀਆਂ ਪੈਲੀਆਂ ਉੱਚੀਆਂ ਕਰਦੇ ਰਹੇ ਆ। ਇਹ ਜਦੋਂ ਦਾ ਆਇਆ ਸਰਦਾਰ ਸਾਹਿਬ, ਇਹਨੇ ਮਨਜ਼ੂਰੀਆਂ ਦੇ ਸ਼ੁਰੂ ਕਰਤਾ, ਕੌਲੀ ਮਿੱਟੀ ਦੀ ਕੋਈ ਚੁੱਕ ਲੇ ਤੇ ਇਹਨੂੰ ਸੈਟਲਾਈਟ ਤਾਂ ਹੀ ਦਿਖ ਜਾਂਦਾ ਆ। ਹੁਣ ਲੋਕਾਂ ਦੇ ਘਰ ਬੇੜਾ ਗਰਕ ਕਰਕੇ ਰੱਖਤਾ ਸਾਰਿਆਂ ਦਾ। ਹੁਣ ਇਹਨੂੰ ਆ ਖਾਲਾ ਮਿੱਟੀ ਰੱਖ ਲਈ ਜਿਹੜੀ ਤੂੰ ਰੇਤਾ ਖਾ ਲੇ।
ਇਹ ਲਿਖੀ ਹੈ ਤੁਸੀਂ ਵਗੈਰਾ ਸਾਰੇ ਚਿੱਠੀਆਂ ਲਿਖੀਆਂ?
ਮੈਂ ਇੱਕ ਵਾਰੀ 10 ਵਾਰੀ ਮੇਰੇ ਘਰੇ ਨੰਬਰ ਲੱਗਦਾ ਆ ਹਰ ਇੱਕ ਚਿੱਠੀ ਦਾ ਜਿਹੜੀ ਮੈਂ ਭੇਜਦਾ। ਜਿਹੜੇ ਦੂਜਿਆਂ ਆਣ ਕੇ ਰੌਲਾ ਪਾਉਂਦੇ, ਉਹ ਆਪਣਾ ਉਹਨਾਂ ਕੋਲ ਗੱਲ ਕਰਨ ਨੂੰ ਹੈਗੀ ਆ, ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਅਸੀਂ ਉੱਥੇ ਕੀ ਕੀ ਗੱਲਾਂ ਕਰਦੇ, ਕੁਐਸਚਨ ਕਿਹੜੇ ਕਿਹੜੇ ਚੁੱਕਦੇ ਆ। ਮੈਂ ਆਪਣੀ ਸਰਕਾਰ ਦੇ ਖਿਲਾਫ ਇਹ ਕੁਐਸਚਨ ਲਾਉਂਦਾ ਕੋਈ ਨਹੀਂ। ਮੈਂ 38 ਕੁਐਸਚਨ ਇਹ ਤੋਂ ਪਹਿਲਾਂ ਲਾ ਚੁੱਕਾ ਤੇ ਲਾਏ ਵੀ ਸਾਰੇ ਜਿਹੜੇ ਲੋਕਾਂ ਦੇ ਭਲੇ ਦੇ ਆ। ਇਹਨਾਂ ਚੀਜ਼ਾਂ ਦੇ ਵੀ ਸਭ ਤੋਂ ਪਹਿਲਾਂ ਕਿਊਸਕ ਵਧਾਉਣ ਵਾਸਤੇ ਸੂਇਆਂ ਦੇ ਪਾਣੀ ਲਾਇਓ, ਕਿਊਸਕ ਵੱਧ ਗਏ ਆ। ਠੀਕ ਹੈ ਨੀ? ਜਿਹੜੀ ਜਿਹੜੀ ਕੰਮ ਕੀਤੇ ਅੱਜ ਬਈ ਕਾਫੀ ਕੰਮ ਇਹੋ ਜਿਹੇ ਆ ਜਿਹੜੇ ਕ੍ਰਿਸ਼ਨ ਕੁਮਾਰ ਝੂਠ ਬੋਲਦਾ ਸਰਕਾਰ ਨੂੰ ਵੀ ਆਹ ਸੂਆ ਚੱਲ ਰਿਹਾ, ਉਹ ਰਿਕਾਰਡ 'ਚ ਨਹੀਂ, ਰਿਕਾਰਡ 'ਚ ਚੱਲ ਰਿਹਾ ਪਰ ਐਕਚੁਅਲੀ ਹੈ ਨਹੀਂ ਉੱਥੇ।
ਇਹ ਅਫਸਰ ਭੇਜ ਰਹੇ ਨੇ, ਜੋ ਡੀਸੀ ਨੇ, ਜੋ ਐਸਡੀਐਮ ਨੇ, ਤੁਹਾਡੇ ਇਲਾਕੇ ਦੇ ਜੋ ਇੰਚਾਰਜ ਨੇ, ਉਹ ਇਹ ਭੇਜ ਰਹੇ ਨੇ?
ਨਹੀਂ, ਇਹ ਕ੍ਰਿਸ਼ਨ ਕੁਮਾਰ ਯਾਰ, ਮੈਂ MLA ਆ, ਮੈਂ ਸਰਪੰਚ ਨੂੰ ਆਖੂੰਗਾ ਵੀ ਤੂੰ ਲਿਖ ਕੇ ਭੇਜ। ਇਹਨਾਂ ਦੀ ਤਾਕਤ ਹੈ ਵਿਚਾਰਿਆਂ ਦੀ। ਜੇ ਕ੍ਰਿਸ਼ਨ ਕੁਮਾਰ ਆਪਦੇ ਐਕਸੀਅਨ ਨੂੰ, ਐਸਡੀਓ ਨੂੰ ਕਹੂ ਵੀ ਆਹ ਲਿਖ ਕੇ ਭੇਜ, ਇਹਨਾਂ ਦੀ ਤਾਕਤ ਹੈ ਵੀ ਨਾ ਲਿਖ ਕੇ ਭੇਜਣ? ਇਹਨਾਂ ਨੇ ਮਰਨਾ।
ਅੱਜ ਇਹ ਜ਼ਿੰਮੇਵਾਰ ਕ੍ਰਿਸ਼ਨ ਕੁਮਾਰ ਹੈ, ਆਈਏਐਸ ਅਫਸਰ ਹੈ ਇਸ ਪੂਰੀ ਜੋ ਹੋ ਰਿਹਾ ਹੈਗਾ
100 ਦੇ ਹਿਸਾਬ ਨਾਲ ਤਾਂ ਪਹਿਲਾਂ ਸਸਪੈਂਡ ਕਰੀ ਬੈਠਾ ਹੈ। ਸਾਰੇ ਆਈਐਸ ਮਾੜੇ ਨਹੀਂ ਹੈਗੇ, ਇਹ ਇਕੱਲਾ ਹੀ ਬੇੜਾ ਗਰਕ ਕਰਦਾ।
ਇਸ ਦੇ ਵਿੱਚ ਕਮੀ ਹੈ, ਕਿਉਂਕਿ ਇਹ ਵਿਰੋਧੀ ਧਿਰਾਂ ਨਹੀਂ, ਇਹ ਜ਼ਿਕਰ ਇਹ ਹੁੰਦਾ ਹੈਗਾ ਅਕਸਰ ਕਿ ਦਿੱਲੀ ਵਾਲੇ ਸਰਕਾਰ ਚਲਾਉਂਦੇ ਨੇ, ਇਹ ਕਮੀ ਹੈਗੀ ਹੈ ਜਿਸ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਇਹ ਸਾਡਾ ਬੌਸ ਨਹੀਂ, ਅਸੀਂ ਇਹਦੇ ਬੌਸ ਆ। ਯਾਰ ਗੱਲ ਦੱਸਾਂ ਕੀ ਆ, ਜਦੋਂ ਇੱਥੇ ਵੋਟਾਂ ਲੈਣੀਆਂ, ਵੋਟਾਂ ਲੈਣ ਅਸੀਂ ਆਉਣਾ, ਇਹ ਸਾਨੂੰ ਪਹਿਲੋਂ ਸਭ ਤੋਂ ਪਹਿਲੋਂ ਆਪਾਂ ਨੂੰ ਆਪ ਪਛਾਣਨਾ ਪੈਣਾ। ਇੱਥੇ ਵੋਟਾਂ ਮੰਗਣ ਕਿਸੇ ਨੇ ਨਾ ਦਿੱਲੀ ਵਾਲੇ ਨੇ ਆਉਣਾ, ਨਾ ਦੂਜੇ ਨੇ ਆਉਣਾ, ਠੀਕ ਹੈ ਕਿ ਨਹੀਂ? ਇੱਥੇ ਵੋਟਾਂ ਮੰਗਣ ਸਾਨੂੰ MLA ਨੂੰ ਆਉਣਾ ਪੈਣਾ। ਸਾਡੀ ਲੋਕਾਂ ਨੇ ਗਿੱਚੀ ਫੜਨੀ, ਇੱਥੋਂ ਕੀ ਕੀਤਾ ਤੂੰ ਓਏ, ਤੂੰ ਆਨਾ ਵੀ ਬਾਹਰਲੇ ਭਜਾਓ, ਹਲਕਾ ਬਚਾਓ, ਤੂੰ ਕੀ ਕਰ ਲਿਆ? ਜਿਹੜੀਆਂ ਚੀਜ਼ਾਂ ਅੱਜ ਅਸੀਂ ਇੱਥੇ ਰੌਲਾ ਪਾਉਂਦੇ ਆ, ਇਹ ਸਾਨੂੰ ਰੌਲਾ ਪਾਉਂਦੇ ਨੂੰ 3 ਸਾਲ ਹੋ ਗਏ ਆ ਜਿੱਦਣ ਦਾ ਮੈਂ ਬਣਿਆ। ਸਾਡੇ ਆਓ ਆਪਣੇ
ਪੁਲ।
ਨਹੀਂ ਪੁਲ ਨਹੀਂ, ਆਪਣਾ ਲੇਲਾ ਪਿੰਡ ਆ, ਲੇਲਾ ਤੋਂ ਰੌੜ ਤੱਕ 13-14 ਕਿੱਲੇ ਜ਼ਮੀਨ ਦੀ ਅਕਵਾਇਰ ਵਾਸਤੇ ਭੇਜਿਆ ਆ ਬਈ ਇਹਨੂੰ 60 ਕੁ ਫੁੱਟ ਚੌੜੀ ਸਾਨੂੰ ਜ਼ਮੀਨ ਅਕਵਾਇਰ ਕਰ ਦਿਓ, ਅਸੀਂ ਪੁੱਟ ਕੇ ਤੇ ਇਹਦਾ ਪਾਣੀ ਬਾਹਰ ਕੱਢ ਦਈਏ। ਇੱਕ ਦੂਧਨ ਗੁੱਜਰਾਂ ਕੋਲ ਭੇਜਿਆ ਆ ਵੀ ਉਹਨੂੰ 12 ਕਿੱਲਿਆਂ ਦੀ ਜ਼ਮੀਨ ਆ, ਵੀ ਇਹਨੂੰ ਸਾਨੂੰ 66 ਫੁੱਟ ਚੌੜੀ ਪੁੱਟਣ ਵਾਸਤੇ ਐਕਵਾਇਰ ਕਰ ਦਿਓ ਵੀ ਅਸੀਂ ਪੁੱਟ ਦਈਏ, ਸਿੱਧਾ ਸਾਡਾ ਪਾਣੀ ਜਿਹੜਾ ਸਿੱਧਾ ਜਾਵੇ। ਅਸਲ ਕਿੱਥੇ ਆ ਜਿਸ ਤਰ੍ਹਾਂ ਹੁਣ ਆਹ ਪੁਲ ਆ, ਕਿੰਨਾ ਪੁਲ ਲੰਮਾ ਹੋਊਗਾ? 200 ਫੁੱਟ ਕੇ 180 ਕਿੰਨਾ ਹੈ?
200 ਫੁੱਟ ਦੇ ਨੇੜੇ ਆ। ਹੁਣ ਇੱਥੇ ਤਾਂ 200 ਫੁੱਟ ਆ, ਉੱਥੇ ਜਾ ਕੇ ਕਿੰਨਾ ਰਹਿ ਗਿਆ? 40 ਫੁੱਟ।
ਚੜਾਈ ਘਟ ਰਹੀ ਹੈ। ਇਹ ਸਭ ਜਗ੍ਹਾ ਤੇ ਹੈਗਾ?
ਚੜਾਈ ਘਟ ਗਈ ਆ। ਇਹ ਹਰ ਨਾ ਸਾਰੀ ਜਗ੍ਹਾ ਨਹੀਂ, ਜਿਵੇਂ ਆਹ ਖੁੱਲਾ ਆ, ਇਹ ਕਰਤਾ, ਇਹਦੇ ਪਿੱਛੇ ਜਿਹੜਾ ਆ ਉਹ ਕਿਤੇ 30 ਫੁੱਟ ਹੈ, ਕਿਤੇ 20 ਫੁੱਟ, ਕਿਤੇ 50 ਫੁੱਟ ਤੋਂ ਬਾਹਰ ਆ ਜਾਂਦਾ। ਫਿਰ ਉਸ ਤੋਂ ਬਾਅਦ ਜਿਵੇਂ ਬੰਨ ਬੱਧੇ ਸੀ ਨਾਲ ਆ ਸਾਡਾ ਜਿਹੜਾ ਬੰਨ ਆ ਨਾ, ਇਹ ਬੰਨ ਵੀ ਉਹਨਾਂ ਨੇ ਖਾਲਸਾ ਏਡ ਵਾਲਿਆਂ ਨੇ ਬੰਨ ਕੇ ਦਿੱਤਾ ਪਰਲੇ ਬੰਨੇ।
ਪਠਾਨ ਥੱਲੇ ਆ ਜਾਓ।
ਅਸੀਂ ਤਾਂ ਸ਼ਰਮ ਦੇ ਮਾਰੇ ਆਉਂਦੇ ਵੀ ਨਹੀਂ ਇੱਥੇ, ਵੀ ਕੀ ਆਖਾਂਗੇ, ਲੋਕ ਜਾ ਕੇ ਪੁੱਛਦੇ ਸਾਨੂੰ।
ਪਰ ਜੋ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਮੈਂ ਸਭ ਨੂੰ ਮਿਲਦਾ, ਕਿ ਆਪਣੇ ਵਿਧਾਇਕ ਨੂੰ ਸਮਾਂ ਨਹੀਂ ਦੇ ਰਹੇ ਸੁਣਨ ਦੇ ਲਈ।
ਯਾਰ ਉਹ ਇੱਕ ਮੈਂ ਤੁਹਾਨੂੰ ਦੱਸਦਾ, ਮੈਨੂੰ ਜੋ ਮੇਰਾ ਸੈਕਟਰੀ ਜਾਂ ਵੀਡੀਓ ਮੈਨੂੰ ਨਹੀਂ ਨਾ ਪਤਾ ਕਿਸੇ ਚੀਜ਼ ਦਾ, ਤੇ ਮੈਨੂੰ ਉਹ ਮੂਰਖ ਬਣਾ ਸਕਦੇ ਆ। ਠੀਕ ਹੈ, ਮੈਨੂੰ ਪਤਾ, ਮੈਂ ਸਰਪੰਚ ਵੀ ਰਿਹਾ, ਬਲਾਕ ਸੰਮਤੀ ਦਾ ਚੇਅਰਮੈਨ ਵੀ ਰਿਹਾ, ਜ਼ਿਲ੍ਹਾ ਪ੍ਰਧਾਨ ਵੀ ਰਿਹਾ, ਸਾਰੀਆਂ ABC ਨਾਲ ਪੜ੍ਹ ਕੇ ਗਿਆ, ਟਰੱਕ ਯੂਨੀਅਨ ਦਾ ਪ੍ਰਧਾਨ ਵੀ ਰਿਹਾ। ਮੈਨੂੰ ਇਹਨਾਂ ਲੋਕਾਂ ਦਾ, ਮੈਂ ਇਹਨਾਂ ਦੇ ਵਿੱਚ ਰਿਹਾ ਵੀ ਕੀ ਸਾਡੇ ਹਾਲਾਤ ਆ ਤੇ ਕੀ ਇਹਨਾਂ ਦੇ ਹਾਲਾਤ ਆ, ਇਹ ਮੈਨੂੰ ਦੱਸ ਨਹੀਂ ਸਕਦੇ। ਮੇਰੇ ਕੋਲ ਸਾਰੇ ਆਉਂਦੇ, ਕਿਸਾਨ ਯੂਨੀਅਨ ਵਾਲੇ ਵੀ, ਦੂਜੇ ਵੀ ਆਉਂਦੇ ਆ, ਆਹ ਕੁਐਸਚਨ ਲਾ, ਮੈਂ ਉਦੋਂ ਪਹਿਲੋਂ ਲਾਇਆ ਹੁੰਦਾ। ਇਹ ਮੈਨੂੰ ਜਿਹੜੀ ਇਹਨਾਂ ਨੇ ਚੀਜ਼ ਦੱਸਣੀ ਉਹ ਮੈਨੂੰ ਪਤਾ, ਠੀਕ ਹੈ ਕਿ ਨਹੀਂ? ਇਹਨਾਂ ਦੇ ਵਿੱਚ ਮੈਂ ਰਿਹਾ, ਮੈਂ ਇਹਨਾਂ ਦੇ ਵਿੱਚ ਜੰਮਿਆ ਪਲਿਆ। ਮੇਰੀ ਪੈਲੀ, ਮੈਂ 17 ਸਾਲਾਂ ਦਾ ਹਾਂ, 17 ਸਾਲਾਂ ਦੇ ਨੇ ਆ ਸਾਡਾ ਨਾਲ ਮਕਬੂਲਪੁਰ ਭੈਣੀ ਪਿੰਡ ਸਾਡੀ ਪੈਲੀ ਆ, ਸਾਡੇ ਸਾਰੇ ਚਾਚੇ ਤਾਇਆਂ ਦੀ 250 ਏਕੜ। ਮੈਂ ਉੱਥੇ 17 ਸਾਲਾਂ ਦੇ ਨੇ ਬੰਨ ਬੰਨਤਾ ਸੀ। ਤੇ ਉਦੋਂ ਜਿਹੜਾ DCC commissioner ਸੀ ਉਹ ਆਂਦਾ ਸੀ ਵੀ ਕਿਹੜੇ ਬੰਦੇ ਨਾਲ ਬੰਦਾ, 2.5 ਲੱਖ ਰੁਪਏ ਲੱਗਾ ਸੀ ਸਿਰਫ ਉਦੋਂ। ਤੇ ਢਾਈਆਂ ਸਾਲਾਂ 'ਚ ਅਸੀਂ ਆਪਦੀ ਫਸਲ ਬਚਾਉਂਦੇ ਰਹੇ। ਉਦੋਂ ਲੋਕ, ਉਦੋਂ ਕੋਈ ਨਹੀਂ ਪੁੱਛਦਾ ਹੁੰਦਾ ਵੀ ਮਿੱਟੀ ਜਿੰਨੀ ਮਰਜ਼ੀ ਪੁੱਟ ਲਓ ਨਾ ਪੁੱਟ ਲਓ। ਪਹਿਲੋਂ ਮਿੱਟੀ ਪੁੱਟੀ, ਫਿਰ ਅਸੀਂ ਆਪਦੇ ਮਾਰ ਕੰਡੇ ਸਾਫ਼ ਕੀਤੇ ਤੇ ਉਹਨੂੰ ਜ਼ਮੀਨ ਨੂੰ ਫਿਰ ਉੱਚਾ ਕਰ ਲਿਆ। ਇਹ ਲੋਕ ਸਾਰੇ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਬਹੁਤ ਨੀਵੀਆਂ ਸੀ ਪਹਿਲੋਂ, ਇਹ ਲੋਕਾਂ ਨੇ ਕੱਢ ਕੱਢ ਕੇ ਆਪਣੀਆਂ ਇਹ ਉੱਚੀਆਂ ਕਰ ਲਈਆਂ ਸੀ ਸਾਰੀਆਂ, ਵਧੀਆ ਜ਼ਮੀਨਾਂ ਬਣਾਈਆਂ, ਪੁੱਟ ਲੈਂਦੇ ਸੀ। ਅੱਜ ਤਰ੍ਹਾਂ ਸਾਈਡ ਤੋਂ ਕਿਸੇ ਨੂੰ ਪੈਸਿਆਂ ਦੀ ਲੋੜ ਆ, ਇਹ ਪੁੱਟ ਕੇ ਵੇਚਤੀ ਉਹਨੇ। ਇਹ ਘੱਗਰ ਆਉਂਦਾ ਸੀ, ਭਰਦਾ ਸੀ, ਉਹਨੂੰ ਫਿਰ ਭਰ ਦਿੰਦਾ ਸੀ। ਇਹ 2 ਕੁ ਸਾਲਾਂ ਤਿੰਨਾਂ 'ਚ ਪੂਰੀ ਹੋ ਜਾਂਦੀ ਸੀ ਪੈਲੀ, ਤੇ ਨਾ ਪਾਣੀ ਘੱਗਰ ਬਾਹਰ ਨਿਕਲਦਾ ਸੀ ਤੇ ਨਾ। ਹੁਣ 2009 ਦਾ ਪਾਣੀ ਆਇਆ, ਹੁਣ ਆਉਣ ਲੱਗਾ 23 'ਚ। ਹੁਣ ਉਸ ਤੋਂ ਬਾਅਦ ਫਿਰ ਆਹ ਹਾਲਾਤ ਹੋ ਗਏ। ਹਾਂ, ਹੁਣ ਅਸੀਂ ਇਹਦੇ ਵਿੱਚ ਕੁਛ ਆ ਟਿੱਬੀਆਂ, ਜਿਹੜੀਆਂ ਟਿੱਬੀਆਂ ਕੱਢ ਕੇ ਦਾ ਇਹ ਫਿਰ ਹੋ ਰਿਹਾ, ਫਿਰ ਸਰਕਾਰ ਦੀ ਜਗ੍ਹਾ ਨਹੀਂ ਹੈ, ਲੋਕਾਂ ਦੀ ਆਪਦੀ ਜਗ੍ਹਾ ਰਜਿਸਟਰੀ ਵਾਲੀ ਆ।
ਤੇ ਆਪ ਦੀ ਜਗ੍ਹਾ ਤੇ ਇਜਾਜ਼ਤ ਦਿੱਤੀ ਜਾ ਸਕਦੀ?
ਆਪਦੀ ਨਹੀਂ ਦਿੰਦਾ ਇਜਾਜ਼ਤ, ਕੌਲੀ ਨਹੀਂ ਪੁੱਟਣ ਦਿੰਦਾ ਕਿਸੇ ਨੂੰ, ਉਦੋਂ ਹੀ ਆਣ ਕੇ ਪਰਚਾ ਕਰ ਦਿੰਦਾ। ਇੱਥੇ ਕਿੰਨਿਆਂ ਕੁ ਬੰਦਿਆਂ ਦੇ ਪਰਚੇ ਹੋਏ ਦੱਸੋ ਮਾੜਾ ਵੀ।
ਜੇ ਸਰਕਾਰ 'ਚ MLA ਦੀ ਜਿਹੜੀ ਸੁਣਵਾਈ ਨਹੀਂ ਤੇ ਕਿਹਦੀ ਸੁਣਵਾਈ ਹੋਏਗੀ?
ਯਾਰ MLA ਦੀ ਸੁਣਵਾਈ ਮੈਂ ਜਦੋਂ ਕਰਦਾ ਫਿਰ ਮੈਨੂੰ ਆਂਹਦੇ ਗਲਤ ਬੋਲਦਾ, ਇਹ ਐਂ ਕਰਦਾ।
ਸੁਣਵਾਈ ਕਿਹਦੀ ਹੋਏਗੀ?
ਮੈਂ ਤਾਂ ਧੱਕੀ ਧੁੱਕੀ ਫਿਰਦਾ ਕੰਮ ਵੀ, ਦੂਜੇ ਦੇ ਵਿਚਾਰੇ ਬਾਹਲੇ ਘੁੱਗੂ ਆ।
ਫਿਰ ਉਹ
ਕ੍ਰਿਸ਼ਨ ਕੁਮਾਰ ਤੋਂ ਕੱਲੇ ਤੋਂ ਖਫਾ।
ਤੁਸੀਂ ਕਹਿ ਰਹੇ ਪ੍ਰੈਸ਼ਰ ਹੈ ਨਾ ਡਿਲੀਟ ਕਰਨ ਦਾ, ਕਿ ਡਿਲੀਟ ਕਰ ਦਿਓ ਇਸ ਤੇ।
ਨਹੀਂ ਪ੍ਰੈਸ਼ਰ ਮੈਨੂੰ ਨਹੀਂ ਪਤਾ ਕਿਹਦਾ ਪ੍ਰੈਸ਼ਰ ਆ, ਮੈਂ ਕਿਸੇ ਦਾ ਨਾਮ ਹੀ ਲਵਾਂ, ਪਰ ਕ੍ਰਿਸ਼ਨ ਕੁਮਾਰ ਸਭ ਤੋਂ ਮਾੜਾ ਤੇ ਸਭ ਤੋਂ ਘਟੀਆ ਇਨਸਾਨ ਤਾਂ ਕ੍ਰਿਸ਼ਨ ਕੁਮਾਰ ਆ। ਉਹਦੇ ਨਾਲ ਦਾ ਕੋਈ ਘਟੀਆ ਅਫਸਰ ਨਹੀਂ ਹੈਗਾ। ਮੈਂ ਕੱਲ ਵੀ ਨੂੰ ਫੋਨ ਕੀਤਾ ਸੀ, ਪਹਿਲਾਂ ਫੋਨ ਚੁੱਕਦਾ ਨਹੀਂ, ਫਿਰ ਚੁੱਕਿਆ, ਮੈਂ ਕਿਹਾ ਖਾ ਨੂੰ ਹੁਣ ਮਿੱਟੀ ਨੂੰ। ਫਿਰ ਫੋਨ, ਮੇਰਾ ਕਿਆ ਕਸੂਰ ਹੈ? ਮੈਂ ਤੇਰਾ ਇਹੋ ਗੱਲ ਕਹਿ ਕੇ ਤੂੰ ਸਾਰ ਗਿਆ ਵੀ ਤੇਰਾ ਕਸੂਰ ਕੋਈ ਨਹੀਂ, ਤੂੰ ਮੈਂ ਇਹਨੂੰ ਖਾ, ਇਹ ਜੇ ਤੈਨੂੰ ਮਿੱਟੀ ਚਾਹੀਦੀ ਨਾ, ਰੇਤਾ ਚਾਹੀਦੀ ਪੰਜਾਬ ਦੀ, ਖਾ ਲਾ ਹੁਣ ਇਹਨੂੰ, ਕੌਡੀਆਂ ਭਰ ਭਰ ਖਾ, ਤੈਨੂੰ ਲੱਗ ਜੇ ਪਤਾ ਵੀ ਕਿਸ ਤਰ੍ਹਾਂ ਸਾਂਭ ਕੇ ਰੱਖਣੀ ਮਿੱਟੀ। ਤੇ ਜੇ ਸਾਫ਼ ਕਰਾਇਆ ਹੁੰਦਾ ਤੇ ਲੋਕ ਅੱਜ ਬਚਦੇ। ਸਾਨੂੰ ਇੱਥੇ ਕੰਧਿਆਂ ਦੇ ਖਲੋ ਖਲੋ ਕੇ ਫੋਟੋਆਂ ਨਹੀਂ ਕਰਾਉਣ ਦੀ ਲੋੜ ਪੈਣੀ।
ਧੰਨਵਾਦ। ਤਾਂ ਹਰਮੀਤ ਸਿੰਘ ਪਠਾਨ ਮਾਜਰਾ ਸਿੱਧੇ ਤੌਰ ਦੇ ਉੱਪਰ ਇਹ ਆਈਐਸ ਅਫਸਰਾਂ ਦੇ ਉੱਪਰ ਸਵਾਲ ਚੁੱਕ ਰਹੇ ਨੇ ਕਿ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਜਿਨ੍ਹਾਂ ਦੀਆਂ ਲਾਪਰਵਾਹੀਆਂ ਦਾ ਕਾਰਨ ਹੈ ਕਿ ਅੱਜ ਆਪਣੀ ਸਰਕਾਰ ਦੇ ਉੱਪਰ ਸਵਾਲ ਚੁੱਕਦੇ ਹੋਏ ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਪ੍ਰੀਤ ਸਿੰਘ, ਹਲਕਾ ਸਨੂਰ, ਪਟਿਆਲਾ।